ਤਹਿ ਦਿਲ ਦੀ ਗਹਿਰਾਈ ਤੋਂ ਅੱਜ ਇਲੈਕਟ੍ਰੋਨਿਕ ਮੀਡੀਆ ਦਾ, ਪ੍ਰਿੰਟ ਮੀਡੀਆ ਦਾ, ਸਾਰੇ ਮੀਡੀਆ ਦੇ ਪਲੇਟਫਾਰਮਸ ਦਾ ਧੰਨਵਾਦ ਕਰਦਾ। ਤੁਸੀਂ ਅੱਜ ਵੱਡੀ ਗਿਣਤੀ ਦੇ ਵਿੱਚ Khanna ਦੇ ਵਿਖੇ ਪ੍ਰੈਸ ਕਾਨਫਰੰਸ ਦੇ ਵਿੱਚ ਇਕੱਤਰਿਤ ਹੋਏ ਹੋ। ਮੈਂ ਤਾਰੀਫ ਕਰਨੀ ਚਾਹੂੰਗਾ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ, ਪੰਜਾਬ ਦੇ ਮਾਣ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦਾ, ਜਿਨ੍ਹਾਂ ਦੀ ਯੋਗ ਅਗਵਾਈ ਦੇ ਅੰਦਰ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ, ਆਮ ਲੋਕਾਂ ਦੀ ਸਰਕਾਰ ਚੱਲ ਰਹੀ ਹੈ। ਜਿਸ ਦਿਨ ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ, ਅਸੀਂ ਵਾਅਦਾ ਕੀਤਾ ਸੀਗਾ ਕਿ ਅਸੀਂ ਹਰ ਵਰਗ ਨੂੰ, ਹਰ ਵਰਗ ਦੇ ਖੁਸ਼ਹਾਲੀ ਦੇ ਲਈ ਕੰਮ ਕਰਾਂਗੇ ਔਰ ਖਾਸ ਤੌਰ ਤੇ ਸਾਡੇ ਸ਼ਹਿਰਾਂ ਦਾ ਤੇ ਪਿੰਡਾਂ ਦਾ ਜਿਹੜਾ ਵਿਕਾਸ ਹੈ ਉਹ ਬੜੇ ਵੱਡੇ ਸਤਰ ਦੇ ਉੱਤੇ ਕਰਾਵਾਂਗੇ। ਉਸੇ ਦੇ ਚੱਲਦੇ ਹੋਏ ਅੱਜ ਸਪੈਸ਼ਲ ਮੈਂ ਜਿੱਥੇ ਪਹਿਲਾਂ ਆਪਣੇ ਹਲਕੇ ਖੰਨੇ ਦੀ ਗੱਲ ਕਰਾਂ, ਜਿਸ ਹਲਕੇ ਤੋਂ ਮੈਂ ਜਿੱਤ ਕੇ ਆਇਆ, ਬਹੁਤ ਵੱਡਾ ਦਿਨ ਅੱਜ ਕਿ ਬਹੁਤ ਵੱਡੀ ਅਨਾਉਂਸਮੈਂਟ ਜਿਹੜੀ ਅੱਜ ਖੰਨੇ ਦੇ ਲਈ ਮੈਂ ਕਰਨ ਜਾ ਰਿਹਾ, ਉਹਦੇ ਵਿੱਚ ਇਹ ਹੈ ਕਿ ਸਾਡੇ ਟੋਟਲ ਖੰਨੇ ਹਲਕੇ ਦੇ ਤੀਹ ਪਿੰਡ, ਟੋਟਲ ਸਤਾਹਠ ਪਿੰਡ ਨੇ, ਸਤਾਹਠ ਪਿੰਡਾਂ ਦੇ ਵਿੱਚੋਂ ਸਾਡੇ ਖੰਨੇ ਹਲਕੇ ਦੇ ਤੀਹ ਪਿੰਡਾਂ ਦੇ ਵਿੱਚ ਬੜੇ ਟੌਪ ਕੁਆਲਿਟੀ ਦੇ ਮਾਡਲ ਪਲੇ ਗਰਾਊਂਡਸ ਬਣਨ ਜਾ ਰਹੇ ਨੇ। ਤੀਹ ਪਿੰਡਾਂ ਦੇ ਵਿੱਚ, ਸਤਾਹਠ ਪਿੰਡਾਂ ਚੋਂ ਤੀਹ ਪਿੰਡਾਂ ਦੇ ਵਿੱਚ ਬੜੇ ਵੱਡੇ ਸਤਰ ਦੇ ਉੱਤੇ ਮਾਡਲ ਪਲੇਗਰਾਊਂਡਸ ਬਣਨ ਜਾ ਰਹੇ ਹੈ, ਜਿਨ੍ਹਾਂ ਦਾ ਵੇਰਵਾ ਇਸ ਤਰੀਕੇ ਨਾਲ ਹੈ। ਸਭ ਤੋਂ ਪਹਿਲਾਂ ਭਾਦਲਾ ਉੱਚਾ, ਇਹਦਾ ਰਕਬਾ ਜਿਹੜਾ ਜਿਹਦੇ 'ਚ ਪਲੇਗਰਾਊਂਡ ਬਣਨਾ ਦੋ ਪੁਆਇੰਟ ਪੰਦਰਾਂ ਏਕੜ, ਬੂਥਗੜ੍ਹ ਇੱਕ ਪੁਆਇੰਟ ਚੁਰੰਜਾ ਏਕੜ, ਗੋਹ ਇੱਕ ਪੁਆਇੰਟ ਪੰਤਾਲੀ ਏਕੜ, ਮਲਕਪੁਰ ਡੇਢ ਏਕੜ, ਮਾਣਕ ਮਾਜਰਾ ਇੱਕ ਪੁਆਇੰਟ ਪਚਾਸੀ ਏਕੜ, ਸਾਹਿਬਪੁਰਾ ਇੱਕ ਪੁਆਇੰਟ ਤੀਹ ਏਕੜ, ਭਮੱਦੀ ਇੱਕ ਪੁਆਇੰਟ ਪਝੱਤਰ ਏਕੜ, ਚਕੋਹੀ ਇੱਕ ਪੁਆਇੰਟ ਪਚਾਸੀ ਏਕੜ, ਇਕਲਾਹੀ ਇੱਕ ਪੁਆਇੰਟ ਇਕੱਤੀ ਏਕੜ, ਕੰਮਾ ਪੁਆਇੰਟ ਪਚਾਨਵੇਂ ਏਕੜ, ਦਹੇੜੂ ਦੋ ਪੁਆਇੰਟ ਪੰਜਾਹ ਏਕੜ, ਢਾਈ ਏਕੜ, ਫੈਜ਼ਗੜ੍ਹ ਇੱਕ ਪੁਆਇੰਟ ਪੰਜਾਹ ਏਕੜ, ਡੇਢ ਏਕੜ, ਇਸ਼ਨਪੁਰ ਇੱਕ ਪੁਆਇੰਟ ਪੈਂਹਠ ਏਕੜ, ਪੰਜਰੁੱਖਾ ਇੱਕ ਏਕੜ, ਤੁਰਮਰੀ ਪੁਆਇੰਟ ਪੈਂਤੀ ਏਕੜ, ਬੀਬੀਪੁਰ ਦੋ ਪੁਆਇੰਟ ਉਣਾਨਵੇਂ ਏਕੜ, ਗੰਡੂਆਂ ਇੱਕ ਪੁਆਇੰਟ ਪਚਾਨਵੇਂ ਏਕੜ, ਕੌੜੀ ਪੁਆਇੰਟ ਪੰਜ ਏਕੜ, ਕਿਸ਼ਨਗੜ੍ਹ ਇੱਕ ਪੁਆਇੰਟ ਨੱਬੇ ਏਕੜ, ਲਲਹੇੜੀ ਇੱਕ ਪੁਆਇੰਟ ਤੇਰਾਂ ਏਕੜ, ਲੇਬੜਾ ਇੱਕ ਪੁਆਇੰਟ ਪੈਂਹਠ ਏਕੜ, ਮਹਿੰਦੀਪੁਰ ਇੱਕ ਪੁਆਇੰਟ ਪੰਜਾਹ ਏਕੜ, ਜਸਪਾਲੋਂ ਦੋ ਪੁਆਇੰਟ ਪੰਜਾਹ ਏਕੜ, ਢਾਈ ਏਕੜ, ਫਤਿਹਪੁਰ ਪੁਆਇੰਟ ਪਝੱਤਰ ਏਕੜ, ਰਾਜੇਵਾਲ ਇੱਕ ਪੁਆਇੰਟ ਪੈਂਹਠ ਏਕੜ, ਰੋਣੋ ਖੁਰਦ ਇੱਕ ਪੁਆਇੰਟ ਅੱਸੀ ਏਕੜ, ਈਸੜੂ ਚਾਰ ਏਕੜ, ਨਸਰਾਲੀ ਚਾਰ ਪੁਆਇੰਟ ਦਸ ਏਕੜ ਤੇ ਖੱਟੜਾ ਦੋ ਪੁਆਇੰਟ ਪੰਜਾਹ ਏਕੜ ਭਾਵ ਢਾਈ ਏਕੜ।
ਇਹ ਜਿਹੜੇ ਪਲੇਗਰਾਊਂਡ ਤੀਹ ਪਲੇਗਰਾਊਂਡ ਨੇ, ਐਸੇ ਬਾ ਕਮਾਲ ਪਲੇਗਰਾਊਂਡ ਮਾਨ ਸਰਕਾਰ ਬਣਾਉਣ ਜਾ ਰਹੀ ਹੈ ਕਿ ਇਹ ਪਲੇਗਰਾਊਂਡਾਂ ਦੇ ਵਿੱਚ ਕਿਸੇ ਪਲੇਗਰਾਊਂਡ 'ਚ ਬਾਸਕਟਬਾਲ ਦਾ ਕੋਰਟ ਬਣਨ ਜਾ ਰਿਹਾ, ਕਿਸੇ ਪਲੇਗਰਾਊਂਡ ਦੇ ਵਿੱਚ Volleyball ਦਾ ਕੋਰਟ ਬਣਨ ਜਾ ਰਿਹਾ, ਕਿਸੇ ਪਲੇਗਰਾਊਂਡ ਦੇ ਵਿੱਚ ਹਾਕੀ ਦਾ ਕੋਰਟ ਬਣਨ ਜਾ ਰਿਹਾ, ਕਿਸੇ ਪਲੇਗਰਾਊਂਡ ਦੇ ਵਿੱਚ Cricket ਦਾ ਕੋਰਟ ਬਣਨ ਜਾ ਰਿਹਾ। ਐਦਾਂ ਕਰਕੇ ਵੱਖ-ਵੱਖ ਗੇਮਾਂ ਦੇ ਇਹ ਪਲੇਗਰਾਊਂਡ ਬਣਨੇ ਨੇ ਔਰ ਛੇ ਮਹੀਨਿਆਂ ਦੇ ਵਿੱਚ ਵਿੱਚ ਇਹ ਬਣ ਕੇ ਟੋਟਲ ਕੰਪਲੀਟ ਹੋਣੇ ਨੇ। ਔਰ ਇਹਨਾਂ ਪਲੇਗਰਾਊਂਡਸ ਦੇ ਵਿੱਚ ਜਿੰਮ ਵੀ ਲੱਗਣਗੇ, ਓਪਨ ਜਿੰਮ ਲੱਗਣਗੇ, ਜਿਹਦੇ ਵਿੱਚ ਸਾਡੀਆਂ ਬਜ਼ੁਰਗ ਮਾਤਾਵਾਂ, ਭੈਣਾਂ ਤੇ ਸਾਡੇ ਬਜ਼ੁਰਗ ਆ ਕੇ ਉੱਥੇ ਆਪਣਾ ਸੈਰ ਵੀ ਕਰ ਸਕਦੇ ਹੋਣਗੇ ਕਿ ਨਾਲ ਆਪਣੀ ਸਿਹਤ ਦਾ ਧਿਆਨ ਰੱਖਦੇ ਹੋਏ ਐਕਸਰਸਾਈਜ਼ ਕਰ ਸਕਦੇ ਹੋਣਗੇ। ਇਸ ਦੇ ਨਾਲ ਅੱਜ ਪੰਜਾਬ ਨੂੰ ਸਭ ਤੋਂ ਵੱਡੀ ਜ਼ਰੂਰਤ ਕੀ ਸੀ? ਅੱਜ ਪੰਜਾਬ ਨੂੰ ਸਭ ਤੋਂ ਵੱਡੀ ਜ਼ਰੂਰਤ ਸੀ ਅਸੀਂ ਆਪਣੀ ਨੌਜਵਾਨੀ ਨੂੰ ਬਚਾਉਣ ਦੇ ਲਈ, ਨੌਜਵਾਨੀ ਨੂੰ ਮਾੜੀਆਂ ਅਲਾਮਤਾਂ ਤੋਂ ਬਚਾ ਕੇ ਰੱਖਣ ਲਈ ਉਹਨਾਂ ਨੂੰ ਮੋੜਾ ਕੱਟ ਕੇ ਪਲੇ ਆਪਣੀ ਸਪੋਰਟਸ ਕੰਨੀ ਨੂੰ ਲੈ ਕੇ ਆਈਏ, ਖੇਡਾਂ ਕੰਨੀ ਨੂੰ ਲੈ ਕੇ ਆਈਏ। ਉਸ ਦੇ ਚੱਲਦੇ ਮਾਨ ਸਰਕਾਰ ਨੇ ਬਹੁਤ ਵੱਡਾ ਫੈਸਲਾ ਲਿੱਤਾ, ਜਿਹਦੇ ਚੱਲਦੇ ਹੋਏ ਮੈਨੂੰ ਇਹ ਵੀ ਦੱਸਣ ਦੇ ਵਿੱਚ ਬੜੀ ਅੱਜ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਪੂਰੇ ਪੰਜਾਬ ਦੇ ਤੇਈ ਜ਼ਿਲ੍ਹਿਆਂ ਦੇ ਵਿੱਚ ਪੂਰੇ ਪੰਜਾਬ ਦੇ ਤੇਈ ਜ਼ਿਲ੍ਹਿਆਂ ਦੇ ਵਿੱਚ ਇਕੱਤੀ ਸੌ ਸਤਾਰਾਂ ਪਲੇਗਰਾਊਂਡ, ਜਿਹੜੀ ਕਿ ਆਪਣੇ ਆਪ ਦੇ ਵਿੱਚ ਬੜਾ ਬੈਂਚਮਾਰਕ ਫੈਸਲਾ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਫੈਸਲਾ ਹੈ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਯੋਗ ਅਗਵਾਈ 'ਚ ਚੱਲਦੀ ਪਾਰਟੀ ਦਾ ਫੈਸਲਾ ਹੈ ਕਿ ਇਕੱਤੀ ਸੌ ਸਤਾਰਾਂ ਪਲੇਗਰਾਊਂਡ ਪੂਰੇ ਪੰਜਾਬ ਦੇ ਅੰਦਰ ਬਣਨ ਜਾ ਰਹੇ ਨੇ, ਜਿਨ੍ਹਾਂ ਦੇ ਵੇਰਵੇ ਇਸ ਤਰੀਕੇ ਦੇ ਨਾਲ ਨੇ। ਜ਼ਿਲ੍ਹੇਵਾਰ ਅੰਮ੍ਰਿਤਸਰ ਦੇ ਵਿੱਚ ਇੱਕ ਸੌ ਚੁਰਾਨਵੇਂ ਪਲੇਗਰਾਊਂਡ, ਬਰਨਾਲੇ ਦੇ ਵਿੱਚ ਚੁਰਾਨਵੇਂ ਪਲੇਗਰਾਊਂਡ, ਬਠਿੰਡੇ ਦੇ ਵਿੱਚ ਇੱਕ ਸੌ ਛਿਆਸੀ ਪਲੇਗਰਾਊਂਡ, ਫਰੀਦਕੋਟ ਦੇ ਵਿੱਚ ਇਕਾਨਵੇਂ ਪਲੇਗਰਾਊਂਡ, ਫਤਿਹਗੜ੍ਹ ਸਾਹਿਬ 'ਚ ਤਰਾਨਵੇਂ ਪਲੇਗਰਾਊਂਡ, ਫਾਜ਼ਿਲਕਾ ਦੇ ਵਿੱਚ ਇੱਕ ਸੌ ਤੇਈ ਪਲੇਗਰਾਊਂਡ, ਫਿਰੋਜ਼ਪੁਰ ਦੇ ਵਿੱਚ ਇੱਕ ਸੌ ਇੱਕੀ ਪਲੇਗਰਾਊਂਡ, ਗੁਰਦਾਸਪੁਰ ਦੇ ਵਿੱਚ ਇੱਕ ਸੌ ਅਠਾਨਵੇਂ ਪਲੇਗਰਾਊਂਡ, ਹੁਸ਼ਿਆਰਪੁਰ ਦੇ ਵਿੱਚ ਦੋ ਸੌ ਦੋ ਪਲੇਗਰਾਊਂਡ, ਜਲੰਧਰ ਦੇ ਵਿੱਚ ਇੱਕ ਸੌ ਅਠਾਹਠ ਪਲੇਗਰਾਊਂਡ, ਕਪੂਰਥਲਾ ਦੇ ਵਿੱਚ ਇੱਕ ਸੌ ਸੱਤ ਪਲੇਗਰਾਊਂਡ, ਲੁਧਿਆਣਾ ਦੇ ਵਿੱਚ ਦੋ ਸੌ ਸਤਵੰਜਾ ਪਲੇਗਰਾਊਂਡ, ਮਲੇਰਕੋਟਲਾ ਦੇ ਵਿੱਚ ਸਤਵੰਜਾ ਪਲੇਗਰਾਊਂਡ, ਮਾਨਸਾ ਦੇ ਵਿੱਚ ਇੱਕ ਸੌ ਉੱਨੀ ਪਲੇਗਰਾਊਂਡ, ਮੋਗਾ ਦੇ ਵਿੱਚ ਇੱਕ ਸੌ ਚੁਤਾਲੀ ਪਲੇਗਰਾਊਂਡ, ਪਠਾਨਕੋਟ 'ਚ ਅਠਵੰਜਾ ਪਲੇਗਰਾਊਂਡ, ਪਟਿਆਲੇ 'ਚ ਇੱਕ ਸੌ ਇਕਾਨਵੇਂ ਪਲੇਗਰਾਊਂਡ, ਰੂਪਨਗਰ ਦੇ ਵਿੱਚ ਤਿਹੱਤਰ ਪਲੇਗਰਾਊਂਡ, ਸੰਗਰੂਰ ਦੇ ਵਿੱਚ ਇੱਕ ਸੌ ਛਿਆਸੀ ਪਲੇਗਰਾਊਂਡ, ਐਸ ਏ ਐਸ ਨਗਰ ਮੋਹਾਲੀ ਦੇ ਵਿੱਚ ਉਣਾਨਵੇਂ ਪਲੇਗਰਾਊਂਡ, ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਇੱਕ ਸੌ ਚੌਂਤੀ ਪਲੇਗਰਾਊਂਡ, ਤਰਨਤਾਰਨ ਸਾਹਿਬ ਵਿਖੇ ਇੱਕ ਸੌ ਅਠੱਤੀ ਪਲੇਗਰਾਊਂਡ ਤੇ ਐਸ ਬੀ ਐਸ ਨਗਰ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਚੁਰਾਨਵੇਂ ਪਲੇਗਰਾਊਂਡ। ਇਹ ਟੋਟਲ ਇਕੱਤੀ ਸੌ ਸਤਾਰਾਂ ਪਲੇਗਰਾਊਂਡ ਭਗਵੰਤ ਮਾਨ ਸਰਕਾਰ ਹੈ ਜਿਹੜੀ ਇਹ ਆਉਣ ਵਾਲੇ ਛੇ ਮਹੀਨਿਆਂ ਦੇ ਵਿੱਚ ਬਣਾਉਣ ਜਾ ਰਹੀ ਹੈ ਔਰ ਮੁਕੰਮਲ ਕਰਨ ਜਾ ਰਹੀ ਹੈ, ਜਿਹਦੇ ਤੇ ਕੁੱਲ ਲਾਗਤ ਪੰਜਾਬ ਸਰਕਾਰ ਦੀ ਨੌ ਸੌ ਛਿਆਹਠ ਕਰੋੜ ਰੁਪਈਆ, ਨੌ ਸੌ ਛਿਆਹਠ ਕਰੋੜ ਰੁਪਈਆ ਲਾਗਤ ਆ ਰਹੀ ਹੈ। ਤੇ ਜੇਕਰ ਮੈਂ ਖੰਨੇ ਦੀ ਗੱਲ ਕਰਾਂ ਆਪਣੇ ਹਲਕੇ ਦੀ, ਤਾਂ ਉਹਦੇ ਵਿੱਚ ਇਕੱਲੇ ਖੰਨੇ ਖੰਨੇ ਦੇ ਵਿੱਚ ਸਾਢੇ ਸੱਤ ਕਰੋੜ ਰੁਪਏ ਦੀ ਲਾਗਤ ਦੇ ਨਾਲ ਇਹ ਤੀਹ ਪਲੇਗਰਾਊਂਡ ਜਿਹੜੇ ਬਣ ਕੇ ਤਿਆਰ ਹੋ ਰਹੇ। ਸੋ ਮੈਂ ਵਧਾਈਆਂ ਦਿੰਦਾ, ਜਿੱਥੇ ਸਭ ਤੋਂ ਪਹਿਲੀਆਂ ਵਧਾਈਆਂ ਮੈਂ Khanna ਵਾਸੀਆਂ ਨੂੰ ਦਿੰਦਾ ਕਿ ਤੁਸੀਂ ਇਮਾਨਦਾਰ ਸਰਕਾਰ ਚੁਣੀ, ਆਮ ਆਦਮੀ ਪਾਰਟੀ ਦੀ ਸਰਕਾਰ ਚੁਣੀ, ਪਿੰਡਾਂ ਦੀ ਨੁਹਾਰ ਬਦਲਾਂਗੇ। ਇਹ ਅੱਜ ਪਹਿਲੀ ਪ੍ਰੈਸ ਕਾਨਫਰੰਸ ਹੈ ਜਿਹਦੇ 'ਚ ਤੁਹਾਨੂੰ ਇੱਕ ਖੁਸ਼ਖਬਰੀ ਦਿੱਤੀ ਹੈ। ਆਈ ਜੀਆਂ ਤਿੰਨ ਪ੍ਰੈਸ ਕਾਨਫਰੰਸਾਂ ਹੋਰ ਹੋਣਗੀਆਂ ਅਲੱਗ-ਅਲੱਗ ਦਿਨ, ਔਰ ਤਿੰਨੇ ਪ੍ਰੈਸ ਕਾਨਫਰੰਸਾਂ ਦੇ ਵਿੱਚ ਤੁਹਾਨੂੰ ਬਹੁਤ ਵੱਡੀਆਂ ਖੁਸ਼ਖਬਰੀਆਂ ਖੰਨੇ ਦੇ ਰਿਲੇਟਡ ਤੇ ਪੰਜਾਬ ਦੇ ਰਿਲੇਟਡ ਵੀ ਦਵਾਂਗੇ। ਔਰ ਮੈਂ ਵਧਾਈ ਦਿੰਦਾ ਪੰਜਾਬ ਵਾਸੀਆਂ ਨੂੰ ਕਿ ਤੁਸੀਂ ਇਮਾਨਦਾਰ ਸਰਕਾਰ ਚੁਣੀ, ਆਮ ਆਦਮੀ ਪਾਰਟੀ ਦੀ ਸਰਕਾਰ ਚੁਣੀ, ਜਿਹੜੀ ਆਮ ਲੋਕਾਂ ਦੀ ਸਰਕਾਰ ਹੈ, ਜਿਹਦੀ ਬਦੌਲਤ ਅੱਜ ਪੰਜਾਬ ਦੇ ਅੰਦਰ ਸਾਡੇ ਜਿਹੜੇ ਇਹ ਪਲੇਗਰਾਊਂਡ ਨੇ, ਇਹ ਇਕੱਤੀ ਸੌ ਸਤਾਰਾਂ ਪਲੇਗਰਾਊਂਡ ਜਿਹੜੇ ਨੌ ਸੌ ਛਿਆਹਠ ਕਰੋੜ ਰੁਪਏ ਦੀ ਲਾਗਤ ਨਾਲ ਬਣ ਕੇ ਆਉਣ ਵਾਲੇ ਛੇ ਮਹੀਨੇ ਦੇ ਵਿੱਚ ਤਿਆਰ ਹੋਣਗੇ। ਸੋ ਮੈਂ ਮੀਡੀਆ ਦਾ ਵੀ ਧੰਨਵਾਦ ਕਰਦਾ, ਤੁਸੀਂ ਅੱਜ ਕਵਰੇਜ ਕਰਨ ਲਈ ਉਰੇ ਪਹੁੰਚੇ ਹੋ। ਮੇਰੇ ਨਾਲ ਖੰਨੇ ਤੋਂ ਸਾਡੇ ਬੀਡੀਪੀਓ ਸਤਵਿੰਦਰ ਸਿੰਘ ਜੀ ਕੰਗ, ਐਸਡੀਓ ਅਰਪਿਤ ਸ਼ਰਮਾ ਜੀ, ਏਪੀਓ ਹਰਸਿਮਰਨ ਸਿੰਘ ਜੀ ਤੇ ਪੰਚਾਇਤ ਅਫਸਰ ਕੁਲਦੀਪ ਸਿੰਘ ਜੀ, ਸਾਡੇ ਪੰਚਾਇਤੀ ਰਾਜ ਦੇ ਅਫਸਰ ਮੇਰੇ ਨਾਲ ਬੈਠੇ ਨੇ। ਮੈਂ ਸਾਰਿਆਂ ਦਾ ਅੱਜ ਮੀਡੀਆ ਵਾਸੀਆਂ ਦਾ ਉਰੇ ਆਇਆ ਤੋਂ ਜੀ ਆਇਆਂ ਨੂੰ ਧੰਨਵਾਦ ਕਰਦਾ ਔਰ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਕਰਦੇ ਹਾਂ, ਦੋਹੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਾਡਾ ਪੰਜਾਬ ਸਦਾ ਚੜ੍ਹਦੀ ਕਲਾ 'ਚ ਵਸੇ, ਪੰਜਾਬੀ ਸਦਾ ਚੜ੍ਹਦੀ ਕਲਾ 'ਚ ਵਸਣ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।